ਹੁਣ ਤਾਂ ਹਰ ਪਾਸੇ ਓਲੰਪਿਕ ਦੀਆਂ ਗੱਲਾਂ ਚੱਲ ਰਹੀਆਂ ਤੇ ਰਾਤ ਮੈਂ ਮੈਚ ਦੇਖ 1:30 ਵਜੇ, 12, 12:30 ਮੈਚ ਸ਼ੁਰੂ ਹੋਇਆ ਹੋਇਆ ਤਾਂ ਨੀਰਜ ਚੋਪੜਾ ਲੱਗਦਾ ਸੀ ਗੋਲਡ ਲੈ ਕੇ ਆਊਗਾ, ਪਰ ਦੂਜੇ ਨੰਬਰ ਪਰ ਰਿਹਾ ਉਹ। ਪਰ ਜੋ ਪਾਕਿਸਤਾਨੀ ਨੇ ਨਵੀਨ, ਕਿ ਜਿਹੜਾ ਪਾਕਿਸਤਾਨੀ ਨਵੀਨ ਹੈ, ਪਤਾ ਨਹੀਂ ਕਿਆ ਨਵੀਨ ਹੈ ਉਹਦਾ ਨਾਮ, ਉਹਨੇ ਥਰੋ ਮਾਰਿਆ ਜਿਹੜਾ ਓਲੰਪਿਕ ਦਾ ਰਿਕਾਰਡ ਬਣਾਇਆ, 92% ਮਾਰਿਆ। ਇਹਦੇ ਬਾਰੇ ਅੱਜ ਗੱਲਾਂ ਬਾਤਾਂ ਕਰਾਂਗੇ। ਉਹ ਜਿਹੜੀ ਕੁੜੀ ਵਿਚਾਰੀ, ਓਏ ਹੋਏ ਹੋਏ, ਉਹਦੀ ਜਿਹੜੀ 24 ਘੰਟੇ ਦੀ ਸਟੋਰੀ ਬੰਤ ਬਾਈ ਨੇ ਦੱਸੀ ਅੱਜ, ਰੌਂਗਟੇ ਖੜੇ ਹੋ ਗਏ ਯਾਰ, ਵੀ ਉਹਦੇ ਨਾਲ 24 ਘੰਟੇ 'ਚ ਕਿਆ ਵਰਤਿਆ, ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਤੇ ਅੱਜ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਹੈ। ਤਰਨਮੀਤ ਸਿੰਘ ਤੰਨਾ ਜੀ, ਮਾੜਾ ਕਰਕੇ ਦਿਖਾਓ, ਓਲੰਪਿਕ ਵਾਲੇ ਐਕਸਰਸਾਈਜ਼ ਕਰੋ। ਤੰਨੇ ਨੇ ਵੀ ਹੁਣ ਓਲੰਪਿਕ ਵਿੱਚ ਜਾਣਾ। ਉਹ ਉੱਥੇ ਪਾਓ ਉੱਪਰ, ਪਾ ਤਾਂ ਸਹੀ। ਮੇਰਾ ਕੱਲ੍ਹ ਦੀ ਮੈਂ ਕੀਤੀ ਤੇ ਐਕਸਰਸਾਈਜ਼, ਮੇਰਾ ਮੋਢਾ ਦੁਖਣ ਲੱਗ ਗਿਆ ਯਾਰ। ਇਹ ਵੀ ਗੱਲ ਕਰਾਂਗੇ ਆਪਣਾ ਜਿਹੜੀ ਇੰਡੀਆ ਇਸ ਟਾਈਮ ਨਾ 64ਵੇਂ ਸਥਾਨ ਪਰ ਆ ਗੋਲਡ ਮੈਡਲ ਦੇ ਵਿੱਚ। ਦੇਖ ਲਓ ਜੀ, 140 ਕਰੋੜ ਦੀ ਆਬਾਦੀ ਵਿੱਚੋਂ 64ਵੇਂ ਸਥਾਨ ਪਰ ਆਉਣਾ। ਪਹਿਲੇ ਪਰ ਪਤਾ ਨਹੀਂ ਚਾਈਨਾ, ਪਤਾ ਨਹੀਂ, ਮੈਂ ਇਹ ਨਹੀਂ ਦੇਖਿਆ ਹੈਗਾ ਪਹਿਲੇ ਪਰ ਕਿਹੜਾ, USA ਪਹਿਲੇ ਪਰ ਹੈ ਨਾ, ਇੱਕ ਨੰਬਰ ਤੇ USA ਆ। ਤੇ ਬੜੀ ਮੰਦਭਾਗੀ ਗੱਲ ਆ ਇਹ ਯਾਰ ਵੀ 140 ਕਰੋੜ ਦੇ ਵਿੱਚ ਵਧੀਆ ਐਥਲੀਟ ਨਹੀਂ ਦੇ ਸਕਦੇ ਆਪਾਂ, ਪਹਿਲੇ ਸਥਾਨ ਪਰ ਨਹੀਂ ਆ ਸਕਦੇ ਨਾ। ਚਾਈਨਾ ਵਾਲੇ ਬੜੇ ਐਫਰਟ ਕਰਦੇ ਆ। ਦੇਖੋ ਜੀ, ਤਰਨਮੀਤ ਸਿੰਘ ਤੰਨਾ ਐਕਸਰਸਾਈਜ਼ ਕਰਦੇ ਹੋਏ। ਇਹ ਜਿਹੜਾ ਇਹ ਹੈਗਾ, ਇਹ 30 ਤੋਂ 40 ਕਿਲੋ ਦਾ ਵੇਟ ਖਿੱਚ ਕਰਦੀ ਇਹ।
ਅੱਛਾ।
ਹਾਂ, ਜਾਨ ਨਹੀਂ ਹੈ ਤੇਰੇ ਸਰੀਰ ਦੇ ਵਿੱਚ।
ਡਬਲ ਡਬਲ ਕਰੀ ਵੀ ਹੈ ਨਾ, 80 ਕਿਲੋ ਹੋ ਗਿਆ।
ਉੱਪਰ ਤੇ ਖਿੱਚ, ਉੱਪਰ ਤੇ, ਉੱਪਰ ਤੇ ਪਾ ਕੇ ਨਾ, ਉੱਪਰ ਪਾ ਇਹਨੂੰ ਇੱਥੇ। ਇਹ ਹਾਂ।
ਐਂ ਪਾਉਣੀ ਪੈਣੀ ਆ।
ਐਂ ਪਾ ਲੈ, ਐਂ ਪਾ ਕੇ ਨਾ ਥੱਲੇ ਨੂੰ ਢੋਲੇ ਬਣਾ। ਹਾਂ, ਤੂੰ ਇੱਧਰ ਫੜ, ਤੈਨੂੰ ਮੈਂ ਦੱਸਦਾ, ਤੂੰ ਕਰਨਾ ਨਹੀਂ ਆਉਂਦਾ ਹੈਗਾ, ਫੜ, ਤੈਨੂੰ ਮੈਂ ਦੱਸਦਾ। ਲੱਤੀ ਇਹ ਆ ਪਾਈ, ਇੱਥੇ ਰੱਖੀ ਲੱਤ, ਏਦਾਂ। ਏਦਾਂ।
ਅੱਛਾ।
ਇੱਥੇ ਤੇ ਐਂ ਪਾ ਕੇ ਇਹਦੇ ਪਿੱਛੇ ਲਾਉਣਾ ਸਰੀਰ ਐਂ।
ਹਾਂ।
ਇਹ ਬੜਾ ਛੋਟਾ ਹੋ ਗਿਆ।
ਥੱਲੇ ਆ ਗਈ, ਜੜ ਚ ਕਰ ਉਹਨੂੰ।
ਯਾਰ ਤੇ ਉੱਪਰ ਉੱਧਰ ਉੱਧਰ ਹੋ ਜਾ, ਘੁੰਮ ਜਾਂਦਾ ਇਹ ਲਾ ਪਿੱਛੇ, ਬੈਲੈਂਸ ਨਹੀਂ ਹੋ ਰਿਹਾ ਇੱਥੇ। ਤਿੰਨ ਚਾਰ ਐਕਸਰਸਾਈਜ਼ ਮੈਂ ਦੇਖੀ ਤੇ ਆਨਲਾਈਨ। ਹਾਂ, ਚੱਲ ਫੜ, ਆਪ ਲੱਭ ਲੈ ਜਿਹੜੀ ਜਿਹੜੀ ਹੁੰਦੀਆਂ, ਕਰਕੇ ਦੇਖ ਆਪ।
ਦੇਖਿਆ ਤਾਂ ਰਾਤ ਮੈਚ ਤਾਂ?
ਕਾਹਦਾ?
ਨੀਰਜ ਚੋਪੜਾ ਵਾਲਾ। ਦੱਸਾਂ ਤੈਨੂੰ ਕਿਆ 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 ਸਟੋਰੀਆਂ ਹੋਈਆਂ। ਬਾਈ ਦੇਖੋ, ਖੇਲ ਭਾਵਨਾ ਨੂੰ ਆਪਾਂ ਰਿਸਪੈਕਟ ਕਰਦੇ ਹਾਂ, ਇਹ ਨਾ ਕਰੋ ਵੀ ਦੂਜੀ ਕੰਟਰੀ ਵਾਲੇ ਦੀ ਕਿਸੇ ਦੀ ਤਾਰੀਫ ਕਰਦਾ। ਬਾਈ ਜੋ ਉਹਨਾਂ ਪਾਕਿਸਤਾਨੀ ਨੇ ਨਵੀਨ ਨੇ ਥਰੋ ਮਾਰਿਆ, ਹੋਏ ਹੋਏ ਹੋਏ, ਕੋਈ ਫੀਫ ਹੈ ਨਹੀਂ, ਕੋਈ ਟੂਪ ਹੈ ਨਹੀਂ, ਕੋਈ ਉਹ ਨਹੀਂ।
ਹੂੰ।
ਜਿੱਦਾਂ ਉਹ ਆਪਣੇ ਕਈ ਸਟਾਈਲ 'ਚ ਐਂ ਕਰੀ ਜਾਂਦਾ, ਐਂ ਕਰੀ, ਆਪਣੇ ਇੱਕ ਉਹ ਹੁੰਦਾ ਸਟਾਈਲ ਹੁੰਦਾ, ਕੋਈ ਕੁਛ ਕਰਦਾ, ਕੋਈ ਡੱਡੂ ਛੜਪਾ ਜਿਹਾ ਮਾਰਦਾ, ਕੋਈ ਕੁਛ ਕਰਦਾ।
ਹੂੰ। ਹੂੰ।
ਆਇਆ ਬਾਈ, ਨੈਜਾ ਜਿਹਾ ਚੱਕਿਆ, ਭੱਜ ਕੇ ਗਿਆ, ਐਂ ਮਾਰਾ ਸਿੱਧਾ ਖੜ ਕੇ ਦੇਖ ਰਿਹਾ ਲੱਕ ਪਰ ਹੱਥ ਰੱਖ ਕੇ ਵੀ ਕਿੱਥੇ ਜਾ ਗਿਰਦਾ ਮੇਰਾ। ਬਾਕੀ ਦਾ ਛਾਲ ਜੀ ਮੈਂ ਪਹਿਲਾਂ ਤਾਂ ਨੀਰਜ ਚੋਪੜਾ ਫੋਲ ਕਰਤਾ ਤਾ ਪਹਿਲਾਂ, ਦੂਜੇ ਵਿੱਚ ਮਾਰਤਾ ਇਹਨੇ ਮੇਰੇ ਖਿਆਲ 'ਚ
ਹੂੰ। 89 ਪੁਆਇੰਟ ਕੁਝ ਕਰ।
89 ਪੁਆਇੰਟ ਕੁਛ ਮਾਰਤਾ, ਆਪਣੀ ਵਧੀਆ ਕਰਤਾ ਤਾ। ਫਿਰ ਉਸ ਤੋਂ ਬਾਅਦ ਨਹੀਂ ਫਿਰ ਆਪਣੀ ਨੀਂਦ ਤੇ ਟੁੱਟਿਆ ਹੈਗਾ। ਪਰ ਜਦ ਉਸ ਪਾਕਿਸਤਾਨੀ ਨੇ ਥਰੋ ਮਾਰਿਆ ਨਾ ਬਾਈ, 92 ਪੁਆਇੰਟ ਕੁਛ ਮਾਰਿਆ, ਓਲੰਪਿਕ ਦਾ ਰਿਕਾਰਡ ਬਣਾਤਾ ਜੀ। ਓਲੰਪਿਕ ਇੰਨਾ ਕਿਸੇ ਨੇ ਅੱਜ ਤੱਕ ਮਾਰਿਆ ਨਹੀਂ। ਵਰਲਡ ਰਿਕਾਰਡ ਤਾਂ ਹੈਗਾ 98 ਦਾ, ਹੈ ਨਾ?
98।
98 ਪੁਆਇੰਟ ਕਿੰਨਾ?
98 ਪੁਆਇੰਟ ਕੁਝ ਦਾ।
ਹਾਂ, 98 ਪੁਆਇੰਟ ਮੀਟਰ ਜਿਹੜਾ ਮਾਰਿਆ, ਬੱਲਾ ਬੱਲਾ ਬਹੁਤ ਹੁੰਦਾ। 1992 ਦਾ ਮਾਰਿਆ ਕੋਲੇ ਜੈਕਸ। ਪਰ ਮੈਂ ਦੇਖ ਰਿਹਾ ਤਾਂ ਵਿੱਚ ਵੀ ਕਿਹੜੇ ਕੋਈ ਨੌਲੇਜ ਵੱਧ ਜਾਂਦੀ ਮਾੜੀ ਜੀ। ਉਹ ਜਿਹੜੀ ਮੈਂ ਜਦੋਂ ਕਮੈਂਟਰੀ ਸੁਣ ਰਿਹਾ ਤਾ ਨਾ, ਕਹਿੰਦਾ ਜਿਹੜੀ ਆਹ ਇੱਥੇ ਤੇ ਫੜ ਕੇ ਜਿਹਦੀ ਆਹ ਥਰੋ ਹੁੰਦੀ ਨਾ, ਆਹ ਵੀ ਕਿੰਨੀ ਸਪੀਡ ਨਾਲ ਨਿਕਲਦੀ ਬੰਦੇ ਦੀ। ਹਾਂ ਤੰਨੇ ਵੀ ਆਹ ਥਰੋ ਬੰਦੇ ਦੀ ਕਿੱਦਾਂ ਉਹ ਸਪੀਡ ਨਾਲ ਨਿਕਲਦੀ, ਉਹਦੇ ਪਰ ਜ਼ਿਆਦਾ ਹੁੰਦਾ। ਹਲੇ ਕੱਲ੍ਹ ਗੱਲ ਚੱਲਦੀ ਸੀ ਹਲੇ ਮੇਰੀ ਬੰਤ ਬਾਈ ਨਾਲ। ਬੰਤ ਬਾਈ ਨਹੀਂ, ਬੰਤ ਨਹੀਂ, ਕੱਲ੍ਹ ਅੱਜ ਉਹ ਆਇਆ ਤਾਂ ਲਵਲੀ ਕੱਲ੍ਹ ਰਾਤ ਗਰਾਊਂਡ ਦੇ ਵਿੱਚ। ਲਵਲੀ ਆਇਆ, ਕਹਿੰਦਾ ਯਾਰ ਉਹ ਪਾਕਿਸਤਾਨੀ ਨੇ ਵੀ ਆਇਆ, ਉਹਦੇ ਨਾਲ ਕਹਿੰਦਾ ਮੁਕਾਬਲਾ ਹੋਰ ਨਾਲ ਕਹਿੰਦਾ ਕਿਸੇ ਨਾਲ ਮੁਕਾਬਲਾ ਹੈਗਾ ਇਹਦਾ।
ਹੂੰ।
ਉਹ ਭਾਈ ਜਦ ਉਹਨੇ ਮਾਰੀ ਥਰੋ, ਗਿਰਿਆ ਜਾ ਕੇ 92 ਪੁਆਇੰਟ ਕੁਛ ਪਰ। ਮੈਂ ਅਗਲਾ ਵੀ ਇਹ ਨਹੀਂ ਟੁੱਟਣਾ ਹੈਗਾ। ਪਹਿਲਾਂ ਕਰ ਗਿਆ ਤਾਂ ਜਿਹੜਾ ਨੀਰਜ ਨੇ ਥਰੋ ਮਾਰਿਆ ਤਾਂ ਸਭ ਤੋਂ ਪਹਿਲਾਂ ਅੱਗੇ ਚੱਲ ਰਿਹਾ ਸੀ, ਤੇ ਫਿਰ ਜਦ ਉਹਨੇ ਪਾਕਿਸਤਾਨੀ ਨੇ ਮਾਰਿਆ ਇਸ ਤੋਂ ਅੱਗੇ, ਫਿਰ ਜਿਹੜਾ ਨੀਰਜ ਚੋਪੜਾ ਮੂੰਹ ਹੀ ਕੁਛ ਹੋਰ ਤਰ੍ਹਾਂ ਦਾ ਹੋ ਗਿਆ ਵੀ ਮੈਂ ਹੁਣ ਕਿਆ ਕਰੂੰ, ਵੀ ਉਹ ਤੇ ਅੱਗੇ ਨਿਕਲ ਜੂਗਾ, ਨਹੀਂ ਨਿਕਲ ਹੋਣਾ ਤਾਂ ਹੈਗਾ।
ਹੂੰ।
ਫਿਰ ਇਹਨੇ ਜਦ ਤੀਜੀ ਵਾਰ ਗਿਆ ਹੈ, ਆਪਣਾ ਆਪੇ ਫੋਲੋ ਕਰ ਗਿਆ, ਪਿੱਛੇ ਤੇ ਇੰਨੀ ਤੇਜ਼ ਨਾਲ ਸਪੀਡ ਨਾਲ ਭੱਜ ਗਿਆ ਕਿ ਭੱਜਣ ਦੀ ਸਪੀਡ ਨਾਲ ਵੱਜਣਾ
ਹੂੰ।
ਤੇ ਕੁਛ ਹੱਥ ਦਾ ਜ਼ੋਰ ਵੀ ਵੱਜਣਾ, ਉਹ ਫੋਲ ਕਰ ਗਿਆ। ਫਿਰ ਬੜਾ ਔਖਾ, ਇਹ ਨਹੀਂ ਹੁੰਦਾ ਕੋਈ। ਜਿਹੜੀ ਫਿਰ ਉੱਥੇ ਜਾਂਦੀ ਆ ਨਾ ਓਲੰਪਿਕ ਦੇ ਵਿੱਚ, ਉਹ ਕਰੀਮ ਜਾਂਦੀ ਆ, ਲੰਡੂ ਪਚੂ ਜਿਹੇ ਨਹੀਂ ਜਾਂਦੇ ਹੈਗੇ ਵੀ ਉੱਠੀ ਬੁੱਥੀ ਚੱਲੋ ਵੀ ਚੱਲੋ ਵੀ ਓਲੰਪਿਕ ਖੇਲਣ ਚੱਲੇ ਆ। ਤੇ ਬੰਤ ਬਾਈ ਨੇ ਹੁਣ ਜਿਹੜੀ ਉਹ ਕੁੜੀ ਦਾ weight ਵੱਧ ਗਿਆ ਤਾਂ ਕਹਿੰਦਾ ਵੀ ਜਦੋਂ ਪਹਿਲੇ ਦਿਨ ਜਦੋਂ ਉਹ ਗਈ ਤੀ, ਉਹਦਾ ਕੁਛ 49 ਪੁਆਇੰਟ ਕੁਛ ਤਾਂ ਪੁਆਇੰਟ ਉਹਦਾ weight ਜਦੋਂ ਪਹਿਲੇ ਜਦੋਂ ਜਿੱਤੀ ਹੈ। ਉਹ ਦੂਜੇ ਦਿਨ ਕਹਿੰਦੇ ਵੀ ਜਦੋਂ weight ਉਹਦਾ ਕਰਿਆ 52 ਕਿਲੋ ਕਹਿੰਦਾ ਬਾਈ ਨੇ, 50 ਕਿਲੋ ਦਾ ਉਹਦੇ ਵਿੱਚ weight ਵਿੱਚ ਦੇ 50 ਕਿਲੋ weight ਹੋਣਾ ਚਾਹੀਦਾ ਪ੍ਰੋਪਰ, ਤਾਂ ਕੁਆਲੀਫਾਈ ਕਰੂਗੀ ਉਹ। ਜਦੋਂ ਪਹਿਲੀ ਜਿੱਤੀ ਉਹ, ਉਹਦੇ ਵਿੱਚ ਉਸ ਟਾਈਮ ਉਹਦਾ ਹੈਗਾ ਸੀ 49 ਕੁਛ ਪੁਆਇੰਟ ਦਾ। ਜਦੋਂ ਫਿਰ ਉਸ ਤੋਂ ਬਾਅਦ ਦੂਜੇ ਦਿਨ ਫਿਰ ਰਿਲੈਕਸ ਹੋ ਗਈ, ਖਾ ਪੀ ਲਿਆ ਹੋਣਾ, ਠੀਕ ਨਹੀਂ, ਉਹਨੇ ਭੁੱਖ ਤਾਂ ਲੱਗਦੀ ਉਹ ਹੈ। 2 ਕਿਲੋ weight ਵਧਿਆ। ਕਹਿੰਦੇ ਸਾਰੀ ਰਾਤ ਜਦ ਦੇਖੇ ਦੂਜੇ ਦਿਨ ਉਹਦਾ ਮੁਕਾਬਲਾ, ਸਾਰੀ ਰਾਤ ਕਹਿੰਦੇ ਟਰੈਡਮਿਲ 'ਪਰ ਭੱਜਦੀ ਰਹੀ ਉਹ, ਬਾਡੀ ਨੂੰ ਲਾ ਕੇ ਕਹਿੰਦੇ ਸਟੀਮ 'ਚ 2-2 ਘੰਟੇ ਬੈਠੀ ਵੀ ਅੰਦਰੋਂ ਗਰਮੀ ਨਿਕਲਿਆ ਬਾਡੀ ਦੇ ਵਿੱਚੋਂ। ਫਿਰ ਵੀ 50 ਕਿਲੋ 100 ਗ੍ਰਾਮ ਉੱਪਰ weight ਦਾ। ਕਹਿੰਦੇ ਆਪਣੇ ਸਿਰ ਦੇ ਵਾਲ ਵੀ ਕਟਾ ਦੇ ਵੀ ਥੋੜ੍ਹਾ ਹੋਰ weight ਘੱਟ ਜਾਵੇ। ਬਹੁਤ ਯਾਰ ਬੜਾ ਦੁੱਖ ਹੋਇਆ ਵਿਚਾਰੀ ਦਾ, ਇੰਨੇ ਸਾਲ ਦੀ ਤਪੱਸਿਆ ਦੀ ਕੁੜੀ ਦੀ ਉਹਦੀ, ਤੇ ਹੁਣ ਤਾਂ ਉਹਨਾਂ ਸੰਨਿਆਸ ਲੈ ਲਿਆ। ਪਰ ਹੁਣ ਕਹੇ ਤਾਂ ਇੰਡੀਆ ਦੇ ਵਿੱਚ ਕਹਿੰਦੇ ਵੀ ਉਹਦਾ ਉੱਦਾਂ ਹੀ ਸਨਮਾਨ ਹੋਊਗਾ ਜਿੱਦਾਂ ਬਾਕੀ ਪਲੇਅਰ ਮੈਡਲ ਜਿੱਤ ਕੇ ਆਉਂਦੇ ਆ, ਵੀ ਉਹਦੇ ਨਾਲ ਵੱਧੇ ਹੋਊਗਾ ਉਹਨਾਂ ਨਾਲੋਂ।
ਹੂੰ
ਬੜੀ ਗੱਲਬਾਤ ਆ ਬਈ ਯਾਰ। ਵੈਸੇ ਮੈਨੂੰ ਜਿਹੜਾ ਰਾਤ ਨੀਰਜ ਚੋਪੜਾ ਵਾਲਾ ਮੈਚ ਤਾਂ ਨਾ ਬੜਾ ਯਾਰ, ਉਹ ਵੀ ਪਾਕਿਸਤਾਨੀ ਵੀ ਆ, ਕਹਿੰਦਾ ਤੀਜਾ ਗੋਲਡ ਉਹਨਾਂ ਦਾ ਹੁਣ ਤੱਕ ਦਾ ਉਹਦੇ ਓਲੰਪਿਕ ਦੇ ਵਿੱਚ।
ਹੂੰ ਹੂੰ ਅੱਛਾ।
ਹਾਂ, ਤੇ ਜਦੋਂ ਬੰਦੇ ਨੇ ਮਾਰਿਆ ਥਰੋ ਯਾਰ, ਵਾਜਾ ਵਾਜਾ ਕਰਾ। ਦੂਜਾ ਜਿਹੜਾ ਕੋਚ ਤਾਂ ਨਾ ਪੰਜਾਬੀ ਠੇਠ ਗੱਲ ਕਰਨ ਉਹ, ਐਂ ਠੇਠ ਪੰਜਾਬੀ 'ਚ ਬੋਲਣਾ ਆਪਸ ਵਿੱਚ, ਜਿਹੜਾ ਕੋਚ ਉਹ ਵੀ ਪੰਜਾਬੀ, ਜਿਹੜਾ ਇੱਧਰ ਤੇ ਇਹ ਵੀ ਪੰਜਾਬੀ।
ਹੂੰ ਅੱਛਾ।
ਤੇ ਜਦੋਂ ਕੈਮਰੇ ਵਾਲਾ ਜਿਹੜਾ ਕਹਿੰਦਾ ਨਾ, ਕਹਿੰਦਾ ਮੈਨੂੰ ਜਿਹੜੀ ਪੰਜਾਬੀ ਆ ਗੱਲਾਂ ਬਾਤਾਂ ਸਮਝ ਲੱਗੇ ਨਾ, ਕਹਿੰਦਾ ਚਾਰ ਕਦਮ ਪਿੱਛੇ ਤੇ ਛਾਤੀ ਦਾ ਜ਼ੋਰਾਂ ਝਟਕ ਦਾਣਾ ਮਾਰਨਾ ਕੈਚ, ਕਹਿੰਦਾ ਐਨ, ਕਹਿੰਦਾ ਪੰਜਾਬੀ ਯਾਰ, ਕਹਿੰਦਾ ਪੂਰੀ ਠੇਠ ਸਿਆਲਕੋਟ ਦਾ ਜਿਹੜਾ ਦੱਸਿਆ ਵੀ ਸਿਆਲਕੋਟ ਦਾ ਉਹ ਨਵੀਨ ਆ ਯਾਰ, ਧੰਨ ਧੰਨ ਕਰਾਤੀ।
ਹੂੰ।
ਯਾਨੀ ਕਿ ਸਾਡਾ ਜਿਹੜੀ ਵੰਡ ਹੋਈ ਤੇ ਹੈ ਤਾਂ ਜਿੱਦਾਂ ਪੁਰਾਣੀਆਂ ਗੱਲਾਂ, ਹੁਣ ਵੰਡੇ ਤਾਂ ਪੰਜਾਬ ਗਿਆ, ਉੱਧਰ ਹੀ ਪੰਜਾਬੀ ਬੋਲੀ ਜਾਂਦੀ, ਇੱਧਰ ਹੀ ਪੰਜਾਬੀ ਬੋਲੀ ਜਾਂਦੀ ਹੈ। ਹੁਣ ਤੂੰ ਮੈਨੂੰ ਐਂ ਦੱਸ,
ਹੂੰ।
ਇੰਡੀਆ ਦਾ ਕਿਹੜਾ ਪਲੇਅਰ ਆ ਜਿਹੜਾ ਤੈਨੂੰ ਨਾਂ ਪਤਾ ਉਹਦਾ, ਜਿਹੜਾ ਸਭ ਤੋਂ ਤੇਜ਼ ਭੱਜਦਾ?
ਇੰਡੀਆ ਦਾ
ਹੂੰ।
ਇੱਕ ਤਾਂ ਪੁਰਾਣਾ ਤਾਂ ਮਿਲਖਾ ਸਿੰਘ।
ਉਹਦਾ ਮਿਲਖਾ ਜਿਹੜਾ ਹੁਣ
ਹੂੰ
ਰੋਪੜ ਜ਼ਿਲ੍ਹੇ ਵਾਲੇ ਦਾ ਪਤਾ ਹੋਵੇ, ਆਪਣੇ ਪਿੰਡ 'ਚ ਪਤਾ ਹੋਵੇ ਕਿਹੜਾ ਤੇਜ਼ ਭੱਜਦਾ। ਕੋਈ ਹੁੰਦੇ ਮੁਕਾਬਲੇ ਆ ਡੰਡਾ ਚੱਕ ਕੇ ਬਸ ਸਾਰਾ ਦਿਨ ਲੱਗੇ ਰਹਿੰਦੇ ਆ।
ਹੂੰ।
ਕਿਹਦਾ ਆ ਗਿਆ ਫੋਨ?
ਖੇਦਾ ਹਾਂ।
ਕਹਿਣ ਦਾ ਭਾਵ ਆ ਵੀ ਇਹਨੂੰ ਵੀ ਜੇ ਤੁਸੀਂ ਓਲੰਪਿਕ ਦੇ ਵਿੱਚ ਆਪਾਂ ਨੇ ਜਾਣਾ ਨਾ, ਸਾਡੀਆਂ ਸਰਕਾਰਾਂ ਨੂੰ, ਗੌਰਮੈਂਟਾਂ ਨੂੰ ਕੁਛ ਇੱਦਾਂ ਦਾ ਕਰਨਾ ਚਾਹੀਦਾ ਪਿੰਡ ਲੈਵਲ, ਪਹਿਲਾਂ ਜ਼ਿਲ੍ਹੇ ਲੈਵਲ 'ਤੇ ਹੋ ਜਾਵੇ। ਜ਼ਿਲ੍ਹੇ ਲੈਵਲ ਸਾਨੂੰ ਰੋਪੜ ਜ਼ਿਲ੍ਹੇ ਦਾ ਬੰਦਾ ਪਤਾ ਹੋਵੇ ਵੀ ਸਾਡਾ ਰੋਪੜ ਜ਼ਿਲ੍ਹੇ ਦਾ ਸਭ ਤੋਂ ਤੇਜ਼ ਭੱਜਦਾ ਆਹ, ਸਭ ਤੋਂ ਤੇਜ਼ ਜੈਵਲਿਨ ਥਰੋ ਮਾਰਦਾ ਆਹ ਬੰਦਾ, ਜਿਮਨੈਸਟਿਕ ਦੀਆਂ ਗੇਮਾਂ ਓਲੰਪਿਕ ਦੇ ਵੀ ਸਾਡੇ ਰੋਪੜ ਜ਼ਿਲ੍ਹੇ ਜਿਹੜੀ ਆਹ ਟੀਮ ਹੈ ਬਈ। ਫਿਰ ਜ਼ਿਲ੍ਹੇ ਲੈਵਲ 'ਤੇ ਹੋ ਜਾਵੇ, ਜ਼ਿਲ੍ਹੇ ਦਾ ਫਿਰ ਇੰਡੀਆ ਲੈਵਲ 'ਤੇ ਜਿਹੜੇ ਪੰਜਾਬ ਦੇ ਹੀਰੇ ਚੁਣੇ ਹੋਏ ਆ, ਉਹਨਾਂ ਵਿੱਚੋਂ ਆਟੋਮੈਟਿਕਲੀ ਸਾਡੇ ਪਲੇਅਰ ਨਿਕਲਣੇ ਆ। ਕਿਉਂ ਨਹੀਂ ਨਿਕਲਣਗੇ? ਫਿਰ ਹੋਰ ਮਿਹਨਤਾਂ ਕਰਨਗੇ।
ਇੱਕ ਰਾਤ ਆਓ ਸੁੱਖਾ ਜੀ। ਸਤਿ ਸ੍ਰੀ ਅਕਾਲ, ਕਿਵੇਂ ਆ? ਠੀਕ ਹੈ, ਆ ਜਾ। ਕਿਹੜਾ ਜਿੱਤਿਆ ਰਾਤ
ਇੰਡੀਆ।
ਹੈ?
ਹਾਕੀ।
ਹਾਂ ਹਾਂ, ਅੱਜ ਹਾਕੀ ਜਿੱਤ ਗਈ।
ਹਾਂ,
ਹੋਰ?
ਹੋਰ ਬਾਕੀ ਪਤਾ ਨਹੀਂ।
ਹਾਂ ਸੁੱਖੇ, ਆਪਾਂ ਪਹਿਲਾਂ ਐਂਟਰਟੇਨਮੈਂਟ ਹੁੰਦੇ ਹੁੰਦੇ ਸੀ ਟੀਵੀ ਦੇ ਅੱਗੇ ਬੈਠ ਕੇ ਜਾਂ ਸਿਨੇਮਾ ਦੇਖ ਕੇ।
ਹਾਂਜੀ। ਹਾਂਜੀ।
ਅੱਜ ਕੱਲ੍ਹ ਆਪਾਂ ਕਿੱਦਾਂ ਐਂਟਰਟੇਨ ਹੁੰਦੇ ਆ?
ਅੱਜ ਕੱਲ੍ਹ ਹੁੰਦੀ ਨਹੀਂ। ਹੁਣ ਵੀ ਟੀਵੀ ਚੱਲਦਾ ਹੀ ਆ, ਸਿਨੇਮਾ ਦੇਖਦੇ ਹੁਣ ਵੀ।
ਕਿੱਥੇ ਕਿਹੜਾ ਦੇਖਦਾ ਅੱਜ ਕੱਲ੍ਹ?
ਕਾਹਦੇ ਨਹੀਂ ਦੇਖਦੇ?
ਬਹੁਤ ਘੱਟ।
ਨਾ ਨਾ, ਫਿਰ ਭੁਲੇਖਾ ਹੀ ਆ।
ਉਹ ਨਹੀਂ ਨਹੀਂ, ਮੈਂ ਨਹੀਂ ਦੇਖਦਾ।
ਇਹ ਤਾਂ ਫਿਲਮਾਂ ਦੇਖਦੇ, ਨਜ਼ਾਰੇ ਲੈਂਦੇ ਆ ਉਹ। ਕਿਹੜਾ ਦੇਖਦਾ ਅੱਜ ਕੱਲ੍ਹ ਟੀਵੀ ਤਾਂ ਦੇਖਦੇ ਨਹੀਂ ਕੋਈ।
ਮੈਂ ਦੇਖਦਾ ਵੀ ਘੱਟੋ ਘੱਟ 10% ਜਿੱਦਾਂ ਯਾਰ ਪਹਿਲਾਂ ਜਾਂਦੇ ਹੁੰਦੇ ਵੀ ਲੱਗੀ ਹੋਈ ਫਿਲਮ ਆਈ ਚੱਲੀ।
ਦੇਖਦੇ ਆ ਟੀਵੀ। ਉਹ ਤਾਂ ਫਿਰ ਸਾਲ ਬਾਅਦ ਲੱਗਦੀ ਹੁੰਦੀ ਸੀ ਫਿਲਮ।
ਹੂੰ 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 ਇਹ ਕਿਹੜਾ ਫਿਲਮ?
ਹੁਣ ਤਾਂ ਆਡੀਅੰਸ ਵੰਡ ਹੋ ਗਈ ਨਾ, ਕੋਈ 2 ਘੰਟੇ ਬਾਅਦ ਫਿਲਮ ਦੇਖਣ ਜਾਂਦਾ, ਕੋਈ ਬਾਅਦ।
ਹਾਂ ਹਾਂ ਹਾਂ, ਉਹਦੇ ਵਰਗਾ ਜੇ ਉਹਦੇ ਵਰਗਾ ਲੱਗਦਾ ਜਿਹਦੇ ਜਿੱਦਾਂ ਨਾ ਪਲੇਅਰ ਮੈਚ। ਇਹ ਤਾਂ ਮੇਰਾ ਜ਼ੂਮ ਤਾਂ ਨਹੀਂ ਹੁੰਦਾ ਹੈਗਾ।
ਠੀਕ ਹੈ।
ਜਾਣਦਾ ਵੀ ਕਿ ਤੈਨੂੰ ਜਾਣਦਾ, ਮੈਨੂੰ ਜਾਣਦਾ।
ਇਹ ਵੀ ਐਕਸਰਸਾਈਜ਼ ਕਰਨ ਵਾਸਤੇ 40 ਕਿਲੋ ਤੱਕ ਉੱਪਰ
ਕੋਈ ਵੀਰ ਮਿਲਣ ਆਇਆ ਲੱਗਦਾ ਮੈਨੂੰ। ਆ ਜਾਓ ਬਾਈ, ਆ ਜਾਓ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਰਨ ਵਾਸਤੇ।
ਹੋਰ ਜੀ, ਹੋਰ ਕੀ ਹਾਲ ਨੇ ਵੀਰੇ?
ਵਧੀਆ ਬਾਈ, ਤੁਸੀਂ ਸੁਣਾਓ ਜੀ।
ਹੋਰ ਸੁਣਾਓ, ਕਿੱਥੋਂ ਆਏ?
ਅਟਾਰੀ ਪਿੰਡ ਤੋਂ ਯਾਰ, ਹੱਦ ਹੋ ਗਈ, ਆਪਾਂ ਇੰਨਾ ਤਾਂ ਇਕੱਠੇ ਖੇਲਦੇ ਰਹੇ ਆ।
ਬਹੁਤ ਟਾਈਮ ਹੋ ਗਿਆ ਨਾ ਫਿਰ।
ਹਾਂ, ਟਾਈਮ ਬਹੁਤ ਹੋ ਗਿਆ ਯਾਰ।
ਜੱਸੜਾ ਪਿੰਡ ਦੀ ਟੀਮ
ਅੱਛਾ, ਜੱਸੜਾ ਪਿੰਡ ਦਾ ਟੀਮ ਦਾ।
ਜੱਸੜਾ ਪਿੰਡ ਦਾ,
ਹੈਂ, ਠੀਕ ਹੈ ਠੀਕ ਹੈ ਠੀਕ।
ਜੱਸੜਾ ਨਾਲ ਮੈਂ ਇਹਨਾਂ ਦਾ ਮੈਚ ਫਸਦਾ ਹੁੰਦਾ ਤਾ।
ਹਾਂ, ਹੁਣ ਯਾਰ ਚਿਹਰੇ ਯਾਦ ਰੱਖਣੇ, ਪਤਾ ਕੀ ਹੁੰਦਾ ਯਾਰ, ਮੈਨੂੰ ਬੰਦੇ ਮਿਲਦੇ ਬਹੁਤ ਹੈ।
ਮੈਂ ਨਾ ਬਹੁਤ ਵਾਰੀ ਉਰੇ ਤੇ ਲੰਘ ਲਿਆ ਵੀ ਅੱਜ ਜਾਂਦਾ, ਕੱਲ੍ਹ ਨੂੰ ਜਾਂਦਾ, ਅੱਜ ਜਾਂਦਾ, ਕੱਲ੍ਹ ਨੂੰ ਜਾਂਦਾ, ਹਨਾ।
ਹੂੰ ਹੂੰ ਹੂੰ
ਕਈ ਵਾਰੀ ਮੈਂ ਦੇਖਿਆ ਵੀ, ਪਰ ਤੁਸੀਂ ਕਈ ਵਾਰੀ ਚਲੇ ਜਾਂਦੇ ਹੋ ਉਰੇ ਤੇ, ਹਨਾ, ਸਵੇਰੇ ਸਵੇਰੇ ਆ ਕੇ ਇੰਨੀ ਸਾਝਰੇ ਆਉਣ ਦਾ ਪ੍ਰੋਗਰਾਮ।
ਹੂੰ ਹੂੰ ਹੂੰ।
ਅੱਜ ਮੈਂ ਹੁਣ ਲੰਘਿਆ ਜਾਂਦਾ ਤਾਂ ਮੈਨੂੰ ਮੋਟਰਸਾਈਕਲ ਦਿਖ ਗਿਆ ਉੱਥੇ ਤੇ ਮੁੜਦਾ। ਮੈਂ ਕਿਹਾ ਵੀ ਮੋਟਰਸਾਈਕਲ ਇੱਧਰ ਨੂੰ ਮੁੜਿਆ, ਵੀ ਸ਼ਾਇਦ ਬਾਈ ਹੁਣੀ ਉੱਥੇ ਹੋਣਗੇ।
ਨਹੀਂ, ਅਸੀਂ ਤਕਰੀਬਨ 2-2.5 ਘੰਟੇ ਫਿਰ ਇੱਥੇ ਬੈਠ ਦਿੰਦੇ ਆ। ਤੇ ਅੱਜ ਤਾਂ ਸਾਡਾ ਗੁੱਜਰ ਬਾਈ ਵੀ ਆ ਗਿਆ ਇੰਨੇ ਦਿਨਾਂ ਬਾਅਦ।
ਫਿਰ ਬਾਈ ਹੁਣ ਗਿਆ ਹੋਇਆ ਤਾਂ
10 ਦਿਨ ਲਾ ਕੇ ਆਇਆ, ਹੁਣ ਵੀ ਅੜਿਆ ਬੈਠਾ, ਕਹਿੰਦਾ 100 ਰੁਪਏ ਦੇ ਪਊਆ ਪੀਣਾ। ਮੈਂ ਹਲੇ ਨਾ ਨੁੱਕਰ ਜੀ ਕਰਦਾ ਵੀ ਰਹਿਣ ਦੇ, ਅੱਜ ਦਾ ਦਿਨ ਕੱਢ ਲੈ, ਸ਼ਾਮ ਨੂੰ ਪਿਲਾ ਦੂੰਗਾ ਤੈਨੂੰ। ਮੈਨੂੰ ਲੱਗਦਾ ਨਹੀਂ ਹੁਣ ਇਹ ਮੇਰੀ ਵੇਟ ਕਰ ਰਿਹਾ, ਜਦ ਮੈਂ ਲੰਘ ਜਾਣਾ ਨੇ ਸਿੱਧਾ ਠੇਕੇ ਨੂੰ ਜਾਣਾ, ਉੱਥੇ ਕੋਈ ਨਾ ਕੋਈ ਹੀਲਾ ਕਰ ਲੈਣਾ ਇਹਨੇ। ਕਿਸੇ ਨਾ ਕਿਸੇ ਨੂੰ ਕਹਿ ਦੇਣਾ ਵੀ ਆ ਪਿਲਾ ਦੇ 100 ਰੁਪਏ ਦੀ।
ਸ਼ਰਾਬੀ ਬੰਦਾ ਤਾਂ ਬਾਈ ਕਰੇ ਲੈਂਦਾ ਫਿਰ ਅਗਲਾ।
ਹੂੰ, ਤਿਆਰ ਇਹਦੇ ਨੇ ਪੱਕਾ ਜਾਣਾ ਫਿਰ ਇਹਨੇ।
ਵੀ ਕਿੱਥੇ ਅੜਦਾ।
ਹੋਰ ਸੁਣਾਓ ਨਵੀਂ ਤਾਜੀ ਵੀਰੇ, ਕੀ ਕੰਮ ਕਾਰ ਕਰਦੇ ਆ?
ਖੇਤੀਬਾੜੀ ਵੀਰੇ ਬਸ।
ਅੱਛਾ, ਅਸੀਂ ਵੀ ਅੱਜ ਓਲੰਪਿਕ ਦੀਆਂ ਗੱਲਾਂ ਕਰ ਰਹੇ ਤੇ ਅਸੀਂ ਵੀ ਬਸ। ਮੈਂ ਕਿਹਾ ਸਾਨੂੰ ਯਾਰ ਪਤਾ ਨਹੀਂ ਕਿਹੜੇ ਕਿਹੜੇ ਪਲੇਅਰ ਆ ਸਾਡੇ। ਇੱਕ ਨੀਰਜ ਚੋਪੜਾ ਦਾ ਪਤਾ, ਇੱਕ ਮਿਲਖਾ ਸਿੰਘ ਦਾ ਪਤਾ ਹੁੰਦਾ ਸੀ, ਹੋਰ ਓਲੰਪਿਕ ਵਾਲੇ ਕਿਹੜਾ? PT Usha.
ਉਹਦਾ ਪਤਾ ਹੁੰਦਾ ਤਾ।
ਉਹਦਾ ਕਿਆ ਬਣਿਆ ਨੀਰਜ ਚੋਪੜਾ ਦਾ?
ਹਾਰ ਗਿਆ।
ਸਿਲਵਰ ਆਇਆ।
ਹਾਰ ਗਿਆ।
ਹੂੰ।
ਹਾਰਿਆ ਨਹੀਂ, ਹਾਰਿਆ ਹੋਇਆ ਸਿਲਵਰ ਮੈਡਲ ਥੋੜੀ ਮੋਟੀ ਗੱਲ ਹੈ ਕਿਤੇ।
ਇਹ ਛੋਟੀ ਮੋਟੀ ਨਹੀਂ ਯਾਰ, ਹਰਾਇਆ ਬੰਦੇ ਨੇ, ਪਾਕਿਸਤਾਨੀ ਨੇ। ਤੂੰ ਦੇਖਦਾ ਤਾਂ ਸੀ।
ਹੈ।
ਹੈਂ।
ਫਾਈਨਲ ਚ ਹਰਾਇਆ।
ਮੈਂ ਤਾਂ ਰਾਤ 12, 12:30 ਮੈਚ ਦੇਖਿਆ ਮੈਂ ਤਾਂ, ਦੇਖਣ ਵਾਲੀ ਚੀਜ਼ ਤੀ ਬਈ।
ਨਾ ਨਾ, ਫਾਈਨਲ ਦਾ।
ਬਈ ਪਾਕਿਸਤਾਨੀ ਨੇ ਰੋਂਗਟੇ ਖੜੇ ਕਰਾਤੇ ਯਾਰ। ਜਿਹੜਾ ਥਰੋ ਮਾਰਿਆ 92 ਪੁਆਇੰਟ ਦਾ ਉਹਨੇ, ਓਏ ਹੋਏ, ਨੀਰਜ ਚੋਪੜਾ ਨੇੜੇ ਤੇੜੇ ਵੀ ਨਹੀਂ ਉਹਦੇ। ਹਾਂ।
ਕਿੰਨਾ ਕੁ ਫਰਕ ਸੀ ਇਹਦੇ ਯਾਰ? 89 ਨਾਲ 92, 3 ਮੀਟਰ ਦਾ ਫਰਕ।
ਯਾਰ 89 ਦਾ ਫਿਰ ਵੀ 3 ਦਾ ਫਰਕ ਥੋੜਾ ਹੁੰਦਾ ਨਾ, ਓਲੰਪਿਕ ਰਿਕਾਰਡ ਬਣ ਗਿਆ।
ਪਿਛਲੀ ਵਾਰ ਉਹਨੇ ਹਰਾਇਆ ਯਾਰ, ਪਿਛਲੇ ਓਲੰਪਿਕ 'ਚ ਹਰਾਇਆ
3 ਮੀਟਰ ਵੀਰੇ ਬਹੁਤ ਹੋ ਜਾਂਦਾ ਹੈ।
ਹਾਂ।
ਉਹਨੇ।
ਉਰੇ ਤੋਂ ਉੱਥੇ ਤੱਕ ਹੋਊਗਾ।
3 ਮੀਟਰ ਦਾ ਫਰਕ ਹੋ ਜਾਂਦਾ, 3 ਮੀਟਰ, 3 3 ਫੁੱਟ, 12 ਫੁੱਟ ਦਾ ਫਰਕ ਪੈ ਜਾਂਦਾ।
ਆ ਦੋ ਦੋ ਸਾਲ ਪਹਿਲਾਂ ਹੀ ਹੋਇਆ ਪਿਛਲਾ ਓਲੰਪਿਕ।
ਇੰਨਾ ਹੋ ਜਾਂਦਾ ਜੀ।
ਹਾਂ, ਇੰਨਾ ਹੋ ਜਾਂਦਾ।
ਪਿਛਲਾ ਓਲੰਪਿਕ ਦੋ ਦੋ ਸਾਲ ਪਹਿਲਾਂ ਹੀ ਹੋਇਆ, ਉਹ ਚ ਹਰਾਇਆ ਉਹਨੇ।
ਹਾਂ ਹਾਂ ਹਾਂ। ਉਹ ਹਰਾਇਆ ਤਾਂ ਹੈਗਾ, ਪਰ ਦਿਨ ਹੁੰਦਾ ਕਹਿੰਦਾ ਇੱਕ ਦਿਨ ਬਾਲ ਹੱਥ ਚੋਂ ਨਿਕਲਣੀ।
ਮੈਂ ਤਾਂ ਉਹੀ ਗੱਲ ਕਹਿਣਾ ਵਾ, ਹਾਰ ਜਿੱਤ ਦੀ ਗੱਲ ਨਹੀਂ ਹੈਗੀ, ਸਿਲਵਰ ਮੈਡਲ।
ਹਾਂ
ਉਹਨੇ ਕਿੰਨੀ ਮਿਹਨਤ ਕਰੀ ਹੋਣੀ ਆ।
ਸਿਲਵਰ ਮੈਡਲ ਵੀ ਬਹੁਤ ਬੜੀ ਗੱਲ ਆ।
ਹਾਂ ਹਾਂ। ਨਹੀਂ, ਹੁਣ ਇਹ ਮੈਂ ਕਿਹਾ ਦੂਜਾ ਬਣ ਗਿਆ ਜਿਹਨੇ ਆਪਣੇ ਇੰਡੀਆ ਦੇ ਦੋ ਮੈਡਲ ਇਕੱਠੇ ਲਿੱਤੇ ਹੋਏ ਆ।
ਹਾਂ।
ਜਾਂ ਤਾਂ ਕਿਸੇ ਨੇ ਲਿੱਤੇ ਨਹੀਂ, ਦੂਜੇ ਦੂਜੇ ਨੰਬਰ ਪਰ ਆ। ਇੱਕ ਸ਼ਾਇਦ ਹੋਰ ਵੀ ਲੈ ਜਾਵੇ ਹਲੇ, 4 ਸਾਲ ਤੱਕ ਹਲੇ ਖੇਲੂਗਾ, ਹਲੇ ਤਾਂ ਇਹ, ਹਲੇ ਤਾਂ ਹੈਗੀ ਹੈ, ਖੇਲੂਗਾ ਹਲੇ ਤਾਂ ਹੋਰ ਹੋਰ ਵਧੀਆ ਕਰੂਗਾ ਹਲੇ ਪ੍ਰੈਕਟਿਸ ਇਹ।
ਹਾਂ। 4 ਸਾਲ ਜ਼ਿਆਦਾ ਹੋ ਜਾਣੇ ਆ, ਤਾਂ 2 ਸਾਲ ਬਾਅਦ ਜਿਹਨੂੰ ਓਲੰਪਿਕ।
ਹੂੰ। ਨਹੀਂ, ਇੱਕ 36 ਸਾਲ ਦਾ ਖੇਲਦਾ ਤਾਂ ਵਿੱਚ, 36 36 ਸਾਲ ਦੇ, 35 35 ਸਾਲ, ਸਾਰੇ 30 ਪਲੱਸ ਤੇ ਉਹਦੇ ਵਿੱਚ।
ਹੂੰ। ਉਹ ਇੰਨੇ ਕੁ ਤਾਂ ਹੁੰਦੇ ਹੀ ਆ।
ਹਾਂ, ਯਾਨੀ ਕਿ ਇਹਦੇ ਵਿੱਚ
ਇਹਦੀ ਬਾਈ ਹੁੰਦੀ ਆ ਕੋਈ ਆਪਣੇ ਏਜ ਦੀ ਕੋਈ ਲਿਮਟ?
ਨਹੀਂ, ਏਜ ਲਿਮਟ ਤਾਂ ਨਹੀਂ ਹੈ ਕੋਈ ਵੀ ਇਹਦੇ ਵਿੱਚ। ਐਂ ਤਾਂ ਇੱਕ ਮੇਰੇ ਖਿਆਲ 'ਚ 52 ਸਾਲ ਦਾ ਖੇਲਦਾ ਤਾਂ ਬੰਦਾ। ਇੱਕ ਆਹ ਇੱਕ ਤੁਰਕੀ ਦਾ ਆਇਆ, ਉਹਨੇ ਕੁਝ ਵੀ ਨਹੀਂ ਕਰਿਆ ਹੈਗਾ, ਨਾ ਕੋਈ ਉਹ ਲਟਰ ਪਟਰ ਮੱਖਾਂ ਐਨ ਕੋਨ ਕੁਝ ਨਹੀਂ ਲਾਇਆ ਹੈਗਾ, ਅੱਖ ਦੱਬੀ ਐ ਠਾ ਠਾ ਮਾਰ ਕੇ ਗੋਲਡ, ਉਹ ਸਿਲਵਰ ਜਿਹਾ ਲੈ ਕੇ ਲੰਘ ਗਿਆ ਆਪਣਾ।
ਏਜ ਲਿਮਟ ਨਹੀਂ ਹੈਗੀ। ਹੈਂ।
ਉਹਦੀ ਫੋਟੋ ਬਹੁਤ ਵਾਇਰਲ ਹੋਈ ਉਹਦੀ ਬੰਦੇ ਦੀ, ਤੁਰਕੀ ਦਾ।
ਆਹੋ, ਜੇਬ 'ਚ ਹੱਥ ਪਾ ਕੇ, ਜੇਬ 'ਚ ਹੱਥ ਪਾ ਕੇ ਆਇਆ ਠਾ।
ਹਾਂ ਹਾਂ
ਬਾਕੀ ਤਾਂ ਸਾਲੇ ਇੱਥੇ ਸ਼ੀਸ਼ਾ ਲਾ, ਇੱਥੇ ਹੋ ਯਾਰ।
ਹਾਂ ਹਾਂ।
ਇੱਕ ਉਹ ਜਿਹੜੀ ਕੁੜੀ ਕੱਢੀ ਆ, ਕਹਿੰਦੇ ਉਹ ਸੋਹਣੀ ਹੋਣ ਦੇ ਕਾਰਨ ਹੀ ਕੱਢਤੀ।
ਕੰਨਾਂ ਪਰ ਖੋਪੇ ਜੇ ਲਾ। ਕਿਹੜੀ?
ਕਹਿੰਦੇ ਵੀ ਉਹਦੀ ਕੰਪਲੇਂਟ ਕਰਤੀ, ਪਤਾ ਨਹੀਂ ਉਹ ਫੇਕ ਆ ਯਾਰ।
ਹਾਂ, ਪਤਾ ਨੀ।
ਹਾਂ
ਵੀ ਉਹਦੀ ਪਲੇਅਰਾਂ ਨੇ ਕੰਪਲੇਂਟ ਕਰਤੀ
ਮੈਂ ਵੀ ਰਾਤ ਦੇਖਿਆ ਫੇਸਬੁੱਕ ਤੇ।
ਹਾਂ।
ਵੀ ਇਹ ਸੋਹਣੀ ਜ਼ਿਆਦੇ ਆ, ਵੀ ਸਾਡਾ ਧਿਆਨ ਭਟਕਦਾ।
ਅੱਛਾ, ਉਹ ਤਾਂ ਫੇਕ ਹੈ, ਇਦਾਂ ਨਹੀਂ ਹੁੰਦਾ ਹੈਗਾ।
ਉਹ ਤਾਂ ਫੇਕ ਆ।
ਨਹੀਂ, ਮੇਰੇ ਹਿਸਾਬ ਨਾਲ ਨਹੀਂ ਬਾਈ ਫੇਕ।
ਨਹੀਂ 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 ਨਹੀਂ, ਇਦਾਂ ਨਹੀਂ, ਉਹ ਫੇਕ ਹੈ।
ਫੇਕ ਆ। ਫੇਰ ਤਾਂ ਭੈਣ ਜਦੋਂ ਖੇਲਣ ਜਿੱਥੇ ਗਏ ਵੇ ਉੱਥੇ ਸਭ ਅੰਗਰੇਜ਼ਾਂ ਹੀ ਆ ਸਾਰੀਆਂ,
ਨਹੀਂ, ਕੁੜੀਆਂ ਬਹੁਤ ਸੋਹਣੀਆਂ ਸੋਹਣੀਆਂ ਯਾਰ, ਫਰਿੱਟ
ਪਤਾ ਨਹੀਂ ਕਿਸੇ
ਇਹ ਤਾਂ ਮਰੇ
ਕਰੇ ਹੋਏ ਆ, ਹਾਂ
ਹੋਰ
ਜਾਉਂਗੇ ਫਿਰ ਸਾਲੇ।
ਨਾ,
ਦੇਸ਼ ਦੀ ਆ ਉਹ।
ਹਾਂ ਹਾਂ।
ਫੇਸਬੁੱਕ ਤੇ ਰਾਤ ਕੁਲਵਿੰਦਰ ਵੀ ਕਹਿ ਰਿਹਾ ਤਾ, ਕਹਿੰਦਾ ਆ ਦੇ।
ਪੈਰਾਗ ਪਤਾ ਨਹੀਂ ਕੁਛ ਇਹੋ ਜਿਹਾ ਸੀਗਾ।
ਉਹ ਫੇਕ ਆ, ਉਹ ਬਣਾਤਾ ਹੋਣਾ ਵੀ ਇੰਡੀਆ ਵਾਲੇ ਭੈਣ ਠਰਕੀ ਆ ਸਾਲੇ।
ਇਹ ਤਾਂ ਉਹਨੇ ਜਿਹੜੇ ਹੁਣ ਮੈਚ ਹੋਏ ਪਿੱਛੇ 20 20, ਉਹੀ ਦੇਖੀ ਜਾਂਦੇ ਤੇ ਬੈਠੇ।
ਹੂੰ।
ਜਿਹੜੇ ਹੁਣ ਕੁੜੀਆਂ ਵਾਲੇ 20 20 ਮੈਚ ਹੋਏ ਆ, ਕਹਿੰਦੇ ਬੜੇ ਦੇਖਦੇ ਬੰਦੇ ਮੈਚ। ਮੇਲ ਫੀਮੇਲ ਜਿਹੜੀ ਆਈਡੀ ਪਰ ਪਤਾ ਲੱਗ ਜਾਂਦਾ। ਫੀਮੇਲ ਕੋਈ ਵੀ ਨਹੀਂ ਦੇਖਣਾ, ਫੀਮੇਲ ਹੀ ਦੇਖਣ ਲੱਗੇ ਸਾਰੇ।